ਸਾਡੇ ਬੀਜੇਪੀ ਦੇ ਐਮਐਲਏ ਸਾਹਿਬਾਨ ਅਸ਼ਵਨੀ ਸ਼ਰਮਾ ਜੀ, ਜੰਗੀ ਲਾਲ ਮਹਾਜਨ ਜੀ ਤੇ ਬੀਜੇਪੀ ਪਾਰਟੀ ਦੇ ਸਾਰੇ ਫਾਰਮਰ ਐਮਐਲਏਜ਼, ਮਿਨਿਸਟਰਸ, ਜਿਹੜੇ ਆਪਣੇ ਸਮੇਂ ਦੇ ਅੰਦਰ punjab ਦੇ ਵਿੱਚ ਲੋਕਾਂ ਦੀ ਨੁਮਾਇੰਦਗੀ, ਜਿਨ੍ਹਾਂ ਨੇ ਇਸੇ ਲੋਕਤੰਤਰ ਦੇ ਮੰਦਰ ਦੇ ਅੰਦਰ ਆਪਣੀ ਜ਼ਿੰਮੇਵਾਰੀਆਂ ਨਿਭਾਈਆਂ, ਅੱਜ ਸਾਨੂੰ ਇੱਥੇ ਆਣਾ ਪਿਆ ਇਸ ਸਰਕਾਰ ਦੀ ਤਾਕਤ ਦੇ ਅਹੰਕਾਰ ਦੇ ਅੰਦਰ ਅੰਨੀ ਹੋਈ, ਬੋਲੀ ਹੋਈ ਸਰਕਾਰ ਨੂੰ ਯਾਦ ਕਰਾਉਣ ਵਾਸਤੇ। ਮੁੱਖ ਮੰਤਰੀ ਨੂੰ ਛੱਡੀਏ, ਉਹ ਤਾਂ ਹੈਲੀਕਾਪਟਰ 'ਚੋਂ ਹੇਠਾਂ ਨਹੀਂ ਉਤਰਦੇ। ਜਿਹੜੇ ਲੋਕ ਜਿਨ੍ਹਾਂ ਨੂੰ ਆਮ ਲੋਕਾਂ ਨੇ ਆਪਣਾ ਨੁਮਾਇੰਦਾ ਚੁਣ ਕੇ ਇੱਥੇ 92 ਭੇਜੇ ਸੀ, ਉਹਨਾਂ ਨੂੰ, ਤੇ ਕਾਂਗਰਸ ਵਾਲੇ ਜਿਹੜੇ ਬੈਠੇ ਆ ਇੱਥੇ 16, 17 ਜਾਂ ਕਿੰਨੇ ਬੈਠੇ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਯਾਦ ਕਰਵਾਉਣ ਆਏ ਆ। ਅੱਜ punjab ਦਾ ਕਿਸਾਨ ਬਾਰਡਰ ਤੇ ਬੈਠਾ ਹੈ। ਅੱਜ ਉਹ ਬਾਰਡਰਾਂ ਸੀਲ ਹੋਈਆਂ ਪਈਆਂ ਤੇ ਉਹਦਾ ਖਾਮਿਆਜਾ ਜਿੱਥੇ ਕਿਸਾਨੀ, ਜਦੋਂ ਮੈਂ ਕਿਸਾਨੀ ਦੀ ਗੱਲ ਕਰਦਾ, ਮਾਲਵੇ ਦਾ ਉਹ ਖਿੱਤਾ ਜਿੱਥੇ ਝੋਨਾ ਨਹੀਂ ਲੱਗਦਾ, ਜਿੱਥੇ ਗੰਨੇ ਦੀ ਵੀ ਕੋਈ ਐਡੀ ਖੇਤੀ ਹੈ ਨਹੀਂ, ਉਹ ਸਾਡੇ ਵਾਲਾ ਮਾਲਵੇ ਦਾ ਇਲਾਕਾ ਜਿੱਥੇ ਅੱਜ ਤਾਈਂ ਲੱਖ ਏਕੜ ਤੋਂ ਫਾਲਤੂ ਕੀਨੋ ਇਸ ਕਰਕੇ ਸੜੀ ਜਾਂਦਾ ਹੈ, ਕਿਸਾਨਾਂ ਦੇ ਵੀ ਰਗੜਾ ਲੱਗ ਰਿਹਾ ਉੱਥੇ, ਕਿਉਂਕਿ ਬਾਰਡਰ ਬੰਦ ਹੈ। ਤੇ ਜਿੱਥੇ ਬਾਰਡਰ ਬੰਦ ਹੈ, ਸਾਡੀ punjab ਦੀ ਇੰਡਸਟਰੀ ਨੂੰ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹਦੀ ਕੋਈ ਗੱਲ ਕਰਦਾ ਨਹੀਂ ਇੱਥੇ। ਅੱਜ ਇਹਨਾਂ ਨੂੰ ਆਹ ਕਹਿਣ ਆਏ ਹਾਂ ਅਸੀਂ ਵੀ ਆਹ ਜਿਹੜੀ ਕਿਸਾਨੀ ਦੇ ਮੁੱਦੇ ਹੈ, ਜਿਹਨੂੰ ਲੈ ਕੇ ਇੱਕ ਬਹੁਤ ਵੱਡਾ punjab ਦੇ ਅੰਦਰ ਇੱਕ ਖਲਬਲੀ ਮਚੀ ਹੋਈ ਹੈ, ਉਹਦੇ ਹੱਲ ਬਾਰਡਰ ਤੇ ਬੈਠ ਕੇ, ਬੈਰੀਅਰ ਦੇ ਉੱਤੇ ਬੈਠ ਕੇ, ਚੁਰਾਹਿਆਂ ਦੇ ਵਿੱਚ ਬੈਠ ਕੇ, ਟੀਵੀ ਸਟੂਡੀਓ ਦੇ ਅੰਦਰ ਬੈਠ ਕੇ ਹੱਲ ਨਹੀਂ ਹੋਣੇ। ਉਹਨਾਂ ਮੁੱਦਿਆਂ ਨੂੰ ਚੱਕਣ ਦਾ ਅਸਲ ਜਿਹੜਾ ਜਗ੍ਹਾ ਹੈ, ਆਹ ਵਿਧਾਨ ਸਭਾ ਹੈ। ਆਪਣੀ ਜ਼ਿੰਮੇਵਾਰੀ ਨਿਭਾਓ। ਪਰ ਨਿਭਾਊਗਾ ਕੌਣ? ਚੋਰ ਤੇ ਸਿਪਾਹੀ ਦੋਨੋਂ ਰਲੇ ਹੋਏ ਹੈ। ਆਮ ਆਦਮੀ ਪਾਰਟੀ ਵਾਰੀ-ਵਾਰੀ ਕਹਿ ਦਿੰਦੀ ਸੀ, ਅਸੀਂ ਚੁਟਕੀ 'ਚ ਦੇ ਦਿਆਂਗੇ। ਮੈਂ ਮੰਤਰੀ ਸਾਹਿਬਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ। ਉਹਨਾਂ ਨੂੰ ਤਾਂ ਜਿਸ ਤਰ੍ਹਾਂ ਕਿਸਾਨਾਂ ਨੂੰ ਗੁੰਮਰਾਹ ਕੀਤਾ ਹੈ, ਉਸੇ ਤਰ੍ਹਾਂ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ ਆਪਣੇ ਐਮਐਲਏ ਤੇ ਐਮਐਲਏ ਸਾਹਿਬਾਨ, ਦੂਜੀ ਜਿਹੜੇ ਇਹਨਾਂ ਦੇ ਮੰਤਰੀ ਸਾਹਿਬਾਨ ਹੈਗੀਆਂ, ਉਹਨਾਂ ਨੂੰ ਗੁੰਮਰਾਹ ਕਰਤਾ। ਇਹਨਾਂ ਨੇ ਕਿਹਾ ਚੁਟਕੀ 'ਚ ਦੇ ਦਿਆਂਗੇ। ਅੱਜ ਕਿਸਾਨ ਉੱਥੇ ਬੈਠਾ ਹੈ। ਇੱਕ ਸਵਾਲ ਜਿਹੜਾ ਅਸੀਂ ਲੈ ਕੇ ਆਏ ਹਾਂ ਅੱਜ ਇੱਥੇ, ਮੈਂ ਤੁਹਾਨੂੰ ਦੋ ਸਵਾਲ ਲੈ ਕੇ ਆਏ ਹਾਂ ਅਸੀਂ। ਤਖਤੀ ਕਿੱਥੇ? ਉਹਨਾਂ ਨੇ ਬਾਹਰ ਰੋਕ ਲਈਆਂ, ਤਖਤੀਆਂ ਤੋਂ ਹੀ ਡਰਦੇ, ਅਸੀਂ ਡਾਂਗਾਂ ਤਾਂ ਨਹੀਂ ਲੈ ਕੇ ਆਏ।
ਹਾਂ ਸਰ, ਪੁੱਛਦਾ ਹੈ punjab ਸ਼ੁਭਕਰਨ ਕਿਉਂ ਮਰਵਾਇਆ? ਆਹ ਕਹਿੰਦੇ ਆ ਹਰਿਆਣਾ ਵਾਲਾ ਨੇ ਮਾਰਿਆ, ਸੁਨੀਲ ਜਾਖੜ ਜਵਾਬ ਦੇਵੇ। ਸਾਹਿਬ, ਸੁਨੀਲ ਜਾਖੜ ਨੂੰ ਕਿਸਾਨੀ ਦੀ ਯਾਦ ਕਰਾਉਣ ਦੀ ਇਹਨਾਂ ਨੂੰ ਲੋੜ ਨਹੀਂ। ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ। 28 ਤਰੀਕ ਤਾਈਂ ਇੱਥੇ ਵਿਧਾਨ ਸਭਾ ਚੱਲੀ ਜਾਂਦੀ ਸੀਗੀ punjab ਹਰਿਆਣੇ ਦੀ, ਇਹਨਾਂ ਨੇ ਆ ਕੇ ਇੱਕ ਦਿਨ ਨਹੀਂ ਪ੍ਰਦਰਸ਼ਨ ਕੀਤਾ। ਸੁਨੀਲ ਜਾਖੜ ਨੂੰ ਪੁੱਛੀ ਜਾਂਦੇ। ਇਹਨਾਂ ਦੇ ਇੰਨੀ ਟੀਸ ਸੀਗੀ, ਸਾਰਿਆਂ ਦੇ ਸਾਂਠ ਗਾਂਠ ਉੱਥੇ ਕਰ ਰੱਖੀ ਹੈ, ਕਿਸੇ ਦਾ ਕੋਈ ਹੈ, ਕਿਸੇ ਨੇ ਕੁਝ ਬਣਾ ਰੱਖਿਆ ਹਰਿਆਣੇ 'ਚ, ਸਾਰੇ ਡਰਦੇ ਸਭ। ਜਿਸ ਤਰ੍ਹਾਂ ਕਾਂਗਰਸ ਪਾਰਟੀ ਭਗਵੰਤ ਮਾਨ ਜੀ ਤੋਂ ਡਰਦੀ ਹੈ, ਜਿਹੜੇ ਕਹਿ ਦਿੰਦੇ ਫਾਈਲਾਂ ਖੋਲ੍ਹ ਲਾਂਗੇ, ਕਿਸੇ ਦੀ ਹਿੰਮਤ ਨਹੀਂ ਹੋਈ ਆ ਕੇ ਇੱਥੇ ਆ ਕੇ ਧਰਨਾ ਦੇਣ। ਸੁਨੀਲ ਜਾਖੜ ਇੱਥੇ ਆਇਆ ਖੜਾ, ਮੈਨੂੰ ਪਤਾ ਮੈਂ ਐਮਐਲਏ ਹੈ ਨਹੀਂ, ਪਰ ਯਾਦ ਕਰਾਉਣ ਦਾ ਬੀਜੇਪੀ ਦੇ ਪ੍ਰਧਾਨ ਦੇ ਮੇਰਾ ਫਰਜ਼ ਬਣਦਾ ਹੈ। ਇੱਕੋ ਸਵਾਲ ਹੈ, ਜੇ 23 ਫਸਲਾਂ ਦੀ ਗਰੰਟੀ ਦੇ ਨਾਲ punjab ਦੇ ਕਿਸਾਨ ਦੀ ਸਮੱਸਿਆ ਹੱਲ ਹੁੰਦੀ ਹੈ ਤਾਂ ਅੱਜ ਦੱਸ ਦੇਣ। ਜੇ ਅੱਜ ਜਿਹੜੇ ਭਗਵੰਤ ਮਾਨ ਜੀ ਦੱਸ ਦੇਣ, ਜਿਹੜੇ ਕਹਿੰਦੇ ਮੈਂ ਕਿਸਾਨਾਂ ਦਾ ਵਿਚੋਲੀਆ, ਤੇ ਦੱਸ ਦੇਣ ਕਿਹੜੇ ਇਹਦੇ ਨਾਲ ਕਿਵੇਂ ਹੱਲ ਹੁੰਦੇ। ਜੇ ਵਕੀਲ ਹੈ ਕਿਸਾਨਾਂ ਦੇ, ਸੁਨੀਲ ਜਾਖੜ ਨੂੰ ਕਹਿ ਦੇਣ, ਸੁਨੀਲ ਜਾਖੜ ਤੇਰੇ ਬਾਜਰਾ ਲਵਾ ਕੇ, ਜਿਹੜਾ ਕਹਿੰਦੇ ਸੀ ਸੁਪਰੀਮ ਕੋਰਟ 'ਚ ਵੀ ਕਹਿ ਕੇ ਬਾਜਰਾ ਲਵਾ ਦਿਆਂਗੇ punjab 'ਚ, ਵੀ ਇਹਦੇ ਨਾਲ ਤੇਰੀ ਇੰਨੀ ਆਮਦਨ ਹੋ ਜੂਗੀ, ਮੈਂ ਉਹਨਾਂ ਦੇ ਮਗਰ ਲੱਗ ਜਾਣਾ। ਜੇ ਪ੍ਰਤਾਪ ਬਾਜਵਾ ਜੀ ਕਹਿ ਦੇਣ, ਪ੍ਰਤਾਪ ਬਾਜਵਾ ਜੀ ਕੋਲ ਕਿੱਧਰ ਗਏ ਬਾਜਵਾ ਸਾਹਿਬ ਖੜੇ, ਮੈਂ ਇਹਨਾਂ ਦੀ ਵਿਟਨੈਸ ਨਹੀਂ ਪਾਉਣਾ ਚਾਹੁੰਦਾ ਸਾਹਿਬ। ਦੇਖੋ, ਮੇਰਾ ਬੇਟਾ ਵੀ ਅੰਦਰ ਬੈਠਾ ਹੈ, ਇਹ ਭਰਾ ਬੈਠੇ ਹੈ, ਹਰੇਕ ਦੀ ਆਪਣੀ ਆਪਣੀ ਸੋਚ ਹੈ, ਪਰ ਖੇਤੀ ਤਾਂ ਆ ਵੀ ਕਰਦੇ ਹੈ। ਇਹਨਾਂ ਦੇ ਗੰਨਾ ਹੈ, ਇਹਨਾਂ ਦੇ ਜੀਰੀ ਲੱਗਦੀ ਹੈ, ਇਹ ਛੱਡ ਦੇਣ। ਬਾਜਵਾ ਸਾਹਿਬ, ਪ੍ਰਤਾਪ ਜੀ ਦੱਸ ਦੇਣ ਮੈਨੂੰ ਵੀ ਮੈਂ ਸੁਨੀਲ ਆ 40 ਕਿੱਲੇ ਐਤਕੀ ਝੋਨਾ ਨਹੀਂ ਬੀਜਣਾ, ਆ 40 ਕਿੱਲੇ ਮੈਂ ਗੰਨਾ ਨਹੀਂ ਬੀਜਣਾ, ਮੈਂ ਤਾਂ ਜਵਾਰ ਲਾਉਂਗਾ, ਬਾਜਰਾ ਲਾਉਂਗਾ, ਮੈਂ ਮੰਨ ਲੂੰਗਾ ਸਾਹਿਬ। ਕਿਸ ਵਾਸਤੇ 23 ਫਸਲਾਂ ਦੀ ਮੰਗੀ ਜਾਂਦੇ ਆ? ਕਿਹੜੀ ਮੂੰਗ ਤੇ ਚਾਹੀਦੀ ਹੈ ਇਹਨਾਂ ਨੂੰ? ਅਰਹਰ, ਮੂੰਗ, ਕੋਕੋਨਟ, ਉਹ ਕੋਪਰਾ ਜਿਹਨੂੰ ਕਹਿੰਦੇ ਆ, ਤਿਲ ਦੀ ਖੇਤੀ, ਸੂਰਜਮੁਖੀ ਦੀ ਗੱਲ ਕਰਦੇ। ਕੱਲ ਮੈਂ ਕਿਸੇ ਸਾਥੀ ਨੂੰ ਸੁਣ ਰਿਹਾ ਸੀਗਾ, ਸੁਨੀਲ ਨੂੰ ਪਤਾ ਨਹੀਂ। ਸਾਹਿਬ, ਸੁਨੀਲ ਜਾਖੜ ਦੇ ਪਿਤਾ ਐਵੇਂ ਨਹੀਂ ਕ੍ਰਿਸ਼ੀ ਪੰਡਤ ਵੱਜਦੇ ਸੀਗੇ। ਅਸੀਂ ਸੂਰਜਮੁਖੀ ਵੀ ਲਾ ਕੇ ਦੇਖੀ ਹੈ, ਅਸੀਂ ਭਿੰਡੀ ਵੀ ਲਾ ਕੇ ਦੇਖੀ ਹੈ, ਅਸੀਂ ਤਾਂ ਤੰਬਾਕੂ ਵੀ ਲਾ ਕੇ ਦੇਖੀ ਹੈ, ਜਿਹੜੇ ਸਾਰੇ ਪਿੰਡ 'ਚ ਹਾਹਾਕਾਰ ਮਚ ਗਈ ਆ, ਬਦਬੂ ਆਈ ਜਾਂਦੀ ਹੈ ਜੀ। ਅਸੀਂ ਹਰੇਕ ਤਰਲਾ ਕੀਤਾ, ਪਰ ਜੋ ਆਮਦਨ punjab ਦੇ ਕਿਸਾਨ ਨੂੰ ਅੱਜ ਝੋਨੇ ਤੇ ਗੰਨੇ ਦੇ ਤੇ ਆ ਕਣਕ ਦਾ ਜਿਹੜਾ ਸਾਈਕਲ ਹੈ ਇਹਦੇ ਵਿੱਚ ਹੁੰਦੀ ਹੈ, ਹੋਰ ਕਿਤੇ ਨਹੀਂ ਹੁੰਦੀ। ਇਹਨਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ। 23 ਫਸਲਾਂ ਦੀ ਐਮਐਸਪੀ ਦੀ ਗਰੰਟੀ ਕੇਂਦਰ ਦੇ ਦੇਵੇ। ਮੇਰਾ ਇੱਕੋ ਸਵਾਲ ਹੈ, ਭਗਵੰਤ ਮਾਨ ਜੀ, ਪ੍ਰਤਾਪ ਬਾਜਵਾ ਜੀ, ਇਹਨਾਂ ਦੇ ਵੜਿੰਗ ਜੀ ਖੜੇ ਹੋ ਕੇ ਦੱਸ ਦੇਣ ਵੀ ਇਹਦੇ ਨਾਲ punjab ਦੇ ਕਿਸਾਨ ਦੀ ਸਮੱਸਿਆ ਹੱਲ ਹੁੰਦੀ ਹੈ। ਸੁਨੀਲ ਇਹਨਾਂ ਸਾਰਿਆਂ ਤੋਂ ਮਾਫੀ ਮੰਗ ਲੂਗਾ, ਸੁਨੀਲ ਸਾਰਾ ਕੁਝ ਅਸਤੀਫਾ ਦੇ ਦੂਗਾ। ਮੈਨੂੰ ਅੱਜ ਸਮਝਾ ਦੇਣ ਕਿਵੇਂ ਮਸਲਾ ਹੱਲ ਹੋਊਗਾ। Punjab ਦਾ ਪਾਣੀ ਪਤਾਲ 'ਚ ਪਹੁੰਚਿਆ ਖੜਾ ਹੈ। ਹੋਰ 5-4 ਸਾਲਾਂ ਨੂੰ ਨਾ ਪਾਣੀ ਹੋਣਾ ਇੱਥੇ, ਨਾ ਝੋਨਾ ਹੋਣਾ, ਫਿਰ MSP ਕਿਹਦੇ ਤੇ ਲਾਓਗੇ? ਉਹਦੇ ਤੇ ਵਿਚਾਰ ਇੱਥੇ ਹੋਣਾ ਚਾਹੀਦਾ ਹੈ। ਅੱਜ ਮੈਂ ਸਪੀਕਰ ਸਾਹਿਬ ਤੋਂ ਟਾਈਮ ਲਿਆ ਸੀਗਾ ਵੀ ਸਪੀਕਰ ਸਾਹਿਬ, ਅਸ਼ਵਨੀ ਜੀ, ਜੰਗੀ ਲਾਲ ਮਹਾਜਨ ਜੀ ਤੇ ਸਾਡੇ ਜਿਹੜੇ ਫਾਰਮਰ MLAs ਹੈ, ਅਸੀਂ ਆ ਕੇ ਤੁਹਾਨੂੰ ਬੇਨਤੀ ਕਰਨੀ ਹੈ ਵੀ ਕਿਸਾਨੀ ਦੇ ਮੁੱਦੇ ਉੱਤੇ ਸਾਨੂੰ ਟਾਈਮ ਦਿਓ। ਸਾਡੇ ਦੋ ਸਾਥੀ ਹੈ, ਹੋ ਸਕਦਾ ਇੱਥੇ ਰੋਲੇ ਗੋਲੇ 'ਚ ਸਾਡੀ ਆਵਾਜ਼ ਨਾ ਹੋਵੇ, ਪਰ ਇਹਨਾਂ ਨੂੰ ਯਾਦ ਕਰਾ ਦਿਓ ਵੀ ਆਹ ਡਿਸਕਸ਼ਨ ਜਿਹੜੀ ਹੈ ਅੱਜ punjab ਦੀ ਕਿਸਾਨੀ ਨੂੰ ਜੁੜੇ ਮੁੱਦਿਆਂ ਨਾਲ ਹੋਊਗੀ। ਉਹਦਾ ਜਿਹੜਾ ਪ੍ਰਭਾਵ ਕਿਸਾਨਾਂ ਤੇ ਪੈ ਰਿਹਾ, ਜਿਹੜਾ ਇੰਡਸਟਰੀ ਤੇ ਪੈ ਰਿਹਾ, punjab ਤੇ ਪੈ ਰਿਹਾ, ਜਿਹੜੇ ਸਾਡੇ ਜਵਾਨ ਮਰਵਾਏ ਜਾ ਰਹੇ ਹੈ, ਉਹਦਾ ਮਾਇਨਾ ਕੀ ਹੈ? ਜੇ punjab ਨੂੰ ਫਾਇਦਾ ਨਹੀਂ ਸਾਹਿਬ, ਫਿਰ ਸ਼ੁਭਕਰਨ ਕਿਉਂ ਲੈ ਕੇ ਗਏ ਉੱਥੇ ਬਾਰਡਰ ਤੇ? ਸ਼ੁਭਕਰਨ, ਜੇ ਅੱਜ ਉਹਦੇ ਮੌਤ ਹੋਈ ਹੈ ਸ਼ੁਭਕਰਨ ਦੀ, ਤਾਂ ਇਸ ਕਰਕੇ ਹੋਈ ਵੀ ਉਹ ਇਹਨਾਂ ਦੀ ਲੋਕਾਂ ਦੀ, ਇਹ ਜਿਹੜੇ ਲੋਕ ਹੈ, ਕਿਸਾਨ ਤਾਂ ਭੋਲੇ ਭਾਲੇ ਹੈ, ਲੀਡਰ ਵੀ ਹੋ ਸਕਦਾ ਭੋਲੇ ਹੋਣ, ਲੈ ਗਏ ਉੱਥੇ ਚਲੋ ਬਾਰਡਰ ਤੇ। ਇਹਨਾਂ ਨੇ ਹੱਲਾਸ਼ੇਰੀ ਦਿੱਤੀ ਹੈ ਦੋਨਾਂ ਨੇ। ਆ ਚੋਰ ਤੇ ਸਿਪਾਹੀ ਜਿਹੜਾ ਖੇਡ ਰਿਹਾ, ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ, ਸ਼ਾਬਾਸ਼ ਏ ਸ਼ੇਰੋ, ਲੱਗੇ ਰਹੋ, ਸਾਡੀ ਸਰਕਾਰ ਆ ਜਾਣੀ, ਅਸੀਂ ਦੇ ਦਿਆਂਗੇ। ਤੁਸੀਂ ਦੇ ਦਿਓਗੇ ਕਿ ਨਹੀਂ ਦੇ ਦਿਓਗੇ, ਕੱਲ੍ਹ ਦੀ ਗੱਲ ਹੈ। ਮੈਨੂੰ ਆਹ ਦੱਸੋ ਵੀ ਉਹਦੇ ਨਾਲ punjab ਦਾ ਮਸਲਾ ਹੱਲ ਹੁੰਦਾ ਜਾਂ ਨਹੀਂ ਹੁੰਦਾ? ਜੇ punjab ਦਾ ਮਸਲਾ ਹੱਲ ਨਹੀਂ ਹੁੰਦਾ ਤੇ punjab ਕੋਲ ਤਾਂ ਝੋਨੇ ਦੀ ਤੇ ਕਣਕ ਦਾ ਇੱਕ ਇੱਕ ਦਾਣਾ ਚੱਕਿਆ ਜਾਂਦਾ ਸਰ। ਹਿੰਦੁਸਤਾਨ ਦਾ ਇੱਕ ਸੂਬਾ ਦੱਸ ਦਿਓ, ਇਹ ਸਾਥੀ ਅੰਦਰ ਦੱਸਣ ਵੀ ਕਿਹੜਾ ਸੂਬਾ ਹੈ ਇੱਕ ਹਰਿਆਣੇ ਨੂੰ ਛੱਡ ਕੇ, ਕਿਉਂਕਿ ਇਹ ਵੀ ਸਾਡਾ ਹੀ ਭਰਾ ਸੀਗਾ, ਸਾਡੇ ਚੋਂ ਕੱਢ ਕੇ ਬਾਹਰ ਹੋਏ। punjab ਹਰਿਆਣੇ ਵਾਸਤੇ MSP ਦੀ ਜਿਹੜੀ ਝੋਨੇ ਦੀ ਤੇ ਕਣਕ ਦੀ ਹੈ, ਸਾਡੇ ਵਾਸਤੇ ਬਣੀ ਸੀਗੀ। ਸਾਡਾ ਇੱਕ ਇੱਕ ਦਾਣਾ ਚੱਕਿਆ ਜਾਂਦਾ, ਯੂਪੀ ਦੀ ਫਸਲ ਇੱਥੇ ਆ ਕੇ ਵਿਕਦੀ ਹੈ। ਆਹੀ ਕਿਸਾਨ ਕੱਲ੍ਹ ਇੱਥੇ ਬਾਰਡਰਾਂ ਤੇ ਰੋਕੀ ਬੈਠੇ ਸੀ ਵੀ ਬਾਹਰੋਂ ਆ ਗਈ ਜੀ, ਅਸੀਂ ਨਹੀਂ ਵੇਚਣ ਦੇਣੀ ਮੰਡੀਆਂ 'ਚ। ਰੌਲਾ ਪਿਆ ਸੀ ਕਿ ਨਹੀਂ ਪਿਆ? ਮੰਡੀਆਂ ਬੰਦ ਰਹੀਆਂ ਕਿ ਨਹੀਂ, ਵੀ ਨਹੀਂ ਬਾਹਰੋਂ ਵੇਚਣ ਦਿੰਦੇ? ਅੱਜ ਕਹਿੰਦੇ ਅਸੀਂ ਹਿੰਦੁਸਤਾਨ ਦਾ ਮੁੱਦਾ ਚੱਕਣ ਲੱਗੇ ਹਾਂ। ਬਿਲਕੁਲ ਸਾਹਿਬ, ਹਿੰਦੁਸਤਾਨ ਦਾ ਕਿਸਾਨ, ਇੱਥੇ ਵੀ ਕਿਸਾਨ ਪਰੇਸ਼ਾਨ ਹੈ, ਪਰ ਸਾਡੇ ਕਿਸਾਨ ਦੀ ਬਿਮਾਰੀ ਜਿਹੜੀ ਹੈ ਦੂਜੇ ਕਿਸਾਨਾਂ ਦੀ ਬਿਮਾਰੀ ਨਾਲੋਂ ਅੱਡ ਹੈ। ਸਾਡੇ ਤਾਂ MSP ਹੈ, ਸਾਡੇ ਰੌਲਾ ਵੀ ਪਾਣੀ ਹੇਠਾਂ ਬੈਠੀ ਜਾਂਦਾ, ਉਹਨਾਂ ਦੇ MSP ਹੈ ਨਹੀਂ। ਉਹ ਕੋਈ ਉੱਥੇ ਤਾਮਿਲਨਾਡੂ 'ਚ ਕਿਹੜੀ ਫਸਲ ਬੀਜਦਾ, ਕੇਰਲਾ 'ਚ ਕੋਈ ਦੂਜੇ ਲਾਈ ਜਾਂਦਾ, ਸਪਾਈਸਿਸ ਲਾਈ ਜਾਂਦਾ, ਉਹਨਾਂ ਦੀ ਸਮੱਸਿਆ ਹੋਰ ਹੈ। ਇੱਥੇ ਬੈਠ ਕੇ ਸਾਰਿਆਂ ਦਾ ਫੈਸਲਾ ਲੈਤਾ, ਫਿਰ ਸਾਡੇ ਮੋਢਿਆਂ ਦੇ ਉੱਤੇ ਬੰਦੂਕ ਚਲਾਣੀ ਬੰਦ ਕਰਨ ਸਾਹਿਬ। ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਉਹ ਆਪਣਾ ਜੰਗ ਵਿੱਢਣ, ਅਸੀਂ ਨਾਲ ਜਾਵਾਂਗੇ ਉੱਥੇ ਚੱਲ ਕੇ। ਉਹਨਾਂ ਦੇ ਚਾਰ ਬੰਦੇ ਹੈ, ਅਸੀਂ ਇੱਥੋਂ 1000 ਭੇਜ ਦਿਆਂਗੇ ਨਾਲ। ਪਰ punjab ਨੂੰ ਰਣਭੂਮੀ ਨਾ ਬਣਾਓ। punjab ਨੇ ਬਹੁਤ ਮਾੜਾ ਵਕਤ ਦੇਖਿਆ। ਅਸੀਂ ਮੁਗਲਾਂ ਦੇ ਨਾਲ, ਅੰਗਰੇਜ਼ਾਂ ਨਾਲ, ਤੁਰਕਾਂ ਨਾਲ, ਹਰੇਕ ਨਾਲ, ਪੜੋਸੀ ਮੁਲਕ ਦੇ ਨਾਲ ਸਭ ਤੋਂ ਪਹਿਲਾਂ ਛਾਤੀ ਹਿੱਕ ਅਸੀਂ ਡਾਹੁੰਦੇ ਹਾਂ। ਸਾਨੂੰ ਆ ਕੇ ਹੁਣ ਤੁਸੀਂ ਇੱਧਰ ਲੜਾਈ ਬੈਠੇ ਹੋ, ਕਿਉਂ ਸਾਡਾ ਮੁੰਡਾ ਮਰਦਾ ਹੈ? ਸਾਨੂੰ ਇਹ ਦੱਸਣ ਸਾਹਿਬ, ਇਹਨਾਂ ਦੇ ਉੱਤੇ ਬਰਾਬਰ ਦਾ ਕੇਸ ਕਿਉਂ ਨਾ ਬਣੇ? ਜਿਹੜੇ ਉਕਸਾ ਕੇ ਲੈ ਕੇ ਗਏ ਹੈ, ਇਨਸਟੀਗੇਸ਼ਨ, ਅਬੈਟਮੈਂਟ ਟੂ ਸੁਸਾਈਡ, ਉਸ ਬੰਦੇ ਦੀ ਇਹਨਾਂ ਨੇ ਲਿਜਾ ਕੇ ਮੌਤ ਕਰਾਤੀ ਸ਼ੁਭਕਰਨ ਦੀ, ਧੱਕੇ ਨਾਲ ਲੈ ਕੇ। ਸ਼ਾਬਾਸ਼ ਏ, ਸ਼ਾਬਾਸ਼ ਏ, ਪੰਜਾਬੀ ਕੁਰਬਾਨੀ ਦੇਣਗੇ। ਤੁਸੀਂ ਦਿਓ ਕੁਰਬਾਨੀ। ਅੱਜ ਤਾਂ ਮਗਰ ਬੈਠ ਕੇ ਉਹ, ਮੈਂ ਕੱਲ੍ਹ ਇੱਕ ਵੀਡੀਓ ਸੁਣੀ ਜਾਂਦਾ ਸੀ ਕਿਸਾਨ ਸਾਥੀ ਦੀ, ਕਹਿੰਦਾ ਸਾਡੇ ਵਾਲੇ ਲੀਡਰ ਤਾਂ ਮਗਰ ਟਰਾਲੀ 'ਚ ਬੈਠ ਕੇ ਗੁਫ਼ਤਗੂ ਕਰਨ ਲੱਗ ਜਾਂਦੇ ਆ, ਸਾਡੇ ਮੁੰਡੇ ਅੱਗੇ ਕਰ ਦਿੰਦੇ ਆ। ਕਿਉਂ ਸਾਹਿਬ?
ਜੇ ਮੈਂ ਅੱਜ ਬੇਨਤੀ ਕਰਨ ਆਇਆ, punjab ਦੇ ਲੋਕਾਂ ਨੂੰ ਦੱਸਣ ਵੀ ਆਹ 23 ਫਸਲਾਂ ਦੀ ਗਾਰੰਟੀ ਲੈ ਕੇ ਮਸਲਾ punjab ਦਾ ਹੱਲ ਹੁੰਦਾ, ਮੈਂ ਇਹਨਾਂ ਦੇ ਨਾਲ ਲੱਗਦਾ। ਮੈਂ ਮਾਫੀ ਮੰਗਦਾ, ਮੈਂ ਇਹਨਾਂ ਦੇ ਨਾਲ ਲੱਗਦਾ। ਜੇ ਇਹਨਾਂ ਕੋਲ ਜਵਾਬ ਹੈ ਨਹੀਂ, ਫਿਰ ਛੱਡ ਦੇਣ। ਆਹ ਸਾਰੇ ਐਮਐਲਏ ਜਿਹੜੇ ਹੈ, ਸਾਰਿਆਂ ਦੇ ਕੋਈ ਨਾ ਕੋਈ, ਹੁਣ ਤਾਂ ਮੈਨੂੰ ਪਤਾ ਲੱਗਿਆ ਕਈ ਮਾਤੜ ਜਿਨ੍ਹਾਂ ਨੇ ਜਾਂ ਤਾਂ ਉਹ ਐਮਐਲਏ ਬਣ ਗਏ ਸਾਹਿਬ, ਜਾਂ ਇਹਨਾਂ ਦੇ ਹਲਕਾ ਇੰਚਾਰਜ ਬਣ ਗਏ, ਜਾਂ ਕੋਈ ਲੀਡਰ ਬਣ ਗਿਆ, ਉਹਨਾਂ ਨੇ ਸਾਰਿਆਂ ਨੇ 5-5, 10-10 ਕਿੱਲੇ ਪੈਲੀ ਲੈ ਰੱਖੀ ਹੈ, ਉਹ ਦੱਸ ਦੇਣ।
जाखड़ साहब, आपका कहना है कि किसान जो है वैसे ही बैठे हैं, उनके कोई प्रोटेस्ट करने का कोई लॉजिक नहीं है, क्योंकि वो पागल बनाए जा रहे हैं, भोले हैं इसीलिए।
लोगों, मैं तो इनसे पूछ, ये सियाने हैं साहब, मैं इनकी गारंटी दे सकता हूँ, ये बड़े शातिर हैं। शातिर और समझदार का तो अलग अलग मसला है, क्योंकि मैंने कल समझदारी की भी बात की थी भी ਕਿਸਾਨ ਤਾਂ ਸਾਰੇ ਹੋਣੇ ਹਨ, ਮੈਂ ਵੀ ਕਿਸਾਨ ਹਾਂ, ਕਿਸਾਨ ਦੇ ਘਰੇ ਜੰਮਿਆ, ਕਿਸਾਨੀ ਹੈ ਸਾਡੀ ਤਾਂ, ਪਰ ਇਹਨਾਂ 'ਚ ਕਿਸਾਨੀ ਮਸਲੇ ਦੀ ਸਮਝ ਸਾਹਿਬ, ਹਰੇਕ ਕੋਈ ਆਦਮੀ जो किसान है।
आपके मुताबिक कैसे हल होगा किसानों का?
इसका मसला यहाँ पे पार्लियामेंट में बातचीत से मसला होगा साहब, बच्चे मरवाने से नहीं होगा। ਮੈਂ ਇੱਥੇ ਸਟੂਡੀਓ 'ਚ ਬੈਠ ਕੇ ਮੈਂ ਤੁਹਾਨੂੰ ਇੱਕ ਕੋਈ ਗੁੜ੍ਹਤੀ ਦੇ ਦਿਆਂ, ਉਹਦੇ ਨਾਲ ਨਹੀਂ ਹੋਣਾ ਸਾਹਿਬ ਮਸਲਾ ਹੱਲ। ਹਾਂਜੀ, ना उठाएं साहब, अगर ये जरूरत नहीं साहब, मेरे को कन्विंस करें। ये कह रहे हैं भी एमएसपी केंद्र सरकार ने देनी है, भगवंत मान जी तो भागे, कह रहे थे मैं एक चुटकी 'ਚ दे दूंगा, अंदर ही बैठे होने मंत्री साहब, बुला लो उन्होंने। पहले मेरे को कन्विंस करो साहब। मैं हो सकता है जवानी में शुभकर्ण की उम्र में होता, शायद मैं भी बॉर्डर पे होता, पर अब मैं 70 साल का हूँ साहब, इतनी तो मेरे, मैं पूछ तो लूँ भी काहे के लिए जा रहे हो। ये मेरे को बाजवा साहब कह दें भी ਮੈਂ ਸੁਨੀਲ ਆਪਣੇ 40 ਕਿੱਲਿਆਂ ਦੇ ਅੰਦਰ ਇੱਥੇ ਗਵਾਰ ਬੀਜੂੰਗਾ, ਮੈਂ ਚਲਦਾ ਨਾਲ, ਚਲੋ ਜੀ ਗਵਾਰ ਤੇ ਐਮਐਸਪੀ ਦਿਓ ਸਾਨੂੰ, ਗਰੰਟੀ ਕਾਹਦੀ ਚਾਹੀਦੀ ਹੈ? ਮੈਨੂੰ ਵੜਿੰਗ ਜੀ ਕਹਿ ਦੇਣ ਵੀ ਅਸੀਂ ਆਹ ਜਿਹੜੀ ਹੈ ਉਸ 'ਚ ਤਾਂ ਕਿਹੜੇ ਕਿਹੜੇ, ਇੱਕ ਨਾਈਜਰ ਸੀਡ ਹੈ, ਰਾਮ ਤਿਲ ਜਿਹਦਾ ਨਾਮ ਨਹੀਂ ਸੁਣਿਆ, ਉਹ ਬੀਜਣਾ ਹੈ, ਉਹ ਲਾ ਦੇਣ, ਮੈਂ ਨਾਲ ਚੱਲਦਾ ਸਾਹਿਬ, ਚਲੋ ਮੈਂ ਗਰੰਟੀ ਲੈ ਕੇ ਦੇਣਾ, ਲੋੜ ਹੀ ਨਹੀਂ ਧਰਨੇ ਦੀ, ਮੈਂ ਜਾਣਾ, ਮੈਂ ਜਾ ਕੇ ਕਰਵਾ ਕੇ ਲੈਣਾ, ਲੋੜ ਪਈ ਫਿਰ ਆ ਜਾਣਗੇ। ਨਾ ਮੈਂ ਟਰਾਲੀ ਲੈ ਕੇ ਜਾਣਾ, ਨਾ ਮੈਂ ਇੱਥੇ ਟਰਾਲੀ ਲੈ ਕੇ ਆਇਆ। ਇੱਥੇ ਇਹ ਕਹਿੰਦੇ ਆ ਹਰਿਆਣਾ ਨੇ ਪਾਕਿਸਤਾਨ ਬਣਾਤਾ ਜੀ, ਕਹਿੰਦੇ एक इल्ज़ाम ये लग रहा है हमारे पे भी हरियाणा ने पाकिस्तान बना दिया, punjab हरियाणा के बीच में बॉर्डर। ये यहाँ इन्होंने विधानसभा को punjab पाकिस्तान बना रखा है साहब। ਐਮਐਲਏ ਸਾਹਿਬ ਨੂੰ ਨਹੀਂ ਆਣ ਦੇ ਰਹੇ। ਆ ਜੰਗੀ ਲਾਲ ਮਹਾਜਨ ਜੀ ਖੜੇ ਹੁਣੇ ਹਾਰਟ ਦਾ ਆਪਰੇਸ਼ਨ ਕਰਾ ਕੇ ਆਏ ਹੈ, ਇਹਨਾਂ ਨੂੰ ਧੱਕੇ ਮਾਰੀ ਜਾਂਦੇ ਆ। ਆਹ ਸੁਨੀਲ ਜਾਖੜ ਕਰਾ ਤਿੰਨ ਵਾਰੀ ਐਮਐਲਏ ਰਿਹਾ ਇੱਥੋਂ, ਲੀਡਰ ਆਫ ਆਪੋਜੀਸ਼ਨ the we role ਨਿਭਾਇਆ ਹੈ। ਇਹਨੂੰ ਅੰਦਰ ਨਹੀਂ ਆਣ ਦਿੰਦੇ। ਇੱਥੇ ਡਾਂਗਾਂ ਕੱਢੀ ਖੜੇ ਸੀ ਵੀ ਕਿੱਧਰ ਤੁਰੇ ਜਾਂਦੇ ਹੋ, ਨਹੀਂ ਜਾਣ ਦਿੰਦੇ। ਤੇ ਸਾਨੂੰ ਪੁੱਛੀ ਜਾਂਦੇ ਵੀ ਉੱਥੇ ਬੈਰੀਅਰ ਕਿਉਂ ਲੱਗਿਆ। ਬੈਰੀਅਰ ਹਟਵਾਓ ਸਾਹਿਬ, ਜੇ ਆ ਕਿਸਾਨਾਂ ਦੇ ਹਿਮਾਇਤੀ ਹੈਗੇ।
ਭਗਵੰਤ ਮਾਨ ਜੀ ਉਹਨਾਂ ਦੇ ਵਕੀਲ ਹੈ। ਮੇਰੀ ਹੱਥ ਜੋੜ ਕੇ ਬੇਨਤੀ, ਮੈਂ ਕਿਸੇ ਨੂੰ ਚੈਲੰਜ ਕਰਨ ਨਹੀਂ ਆਇਆ ਸਾਹਿਬ, ਨਾ ਮੈਂ ਕਿਸੇ ਤੋਂ ਵੋਟਾਂ ਲੈਣੀਆਂ। ਮੈਂ ਅੱਜ ਆਹ ਕਹਿਣ ਆਇਆ ਵੀ ਬਾਰਡਰਾਂ ਦੇ ਉੱਤੋਂ ਆ ਖੁਲਵਾਓ ਤਾਂ ਕਿ ਕੀਨੋ ਜਾ ਸਕੇ, ਸਾਡਾ ਇੰਡਸਟਰੀ ਦਾ ਮਾਲ ਜਾ ਸਕੇ, ਰਾਅ ਮਟੀਰੀਅਲ ਅੰਦਰ ਆ ਸਕੇ। ਤੇ ਜਿਹੜੇ ਇੰਡਸਟਰੀ ਵਾਲੇ ਕਹਿੰਦੇ ਸੀ 75,000 ਕਰੋੜ ਦੀ ਇੰਡਸਟਰੀ, ਕੌਣ ਆਊਗਾ ਸਾਹਿਬ? ਐ ਬਾਰਡਰ ਬੰਦ ਕਰ ਰੱਖੀ ਹੈ। ਅੱਜ ਤਾਂ ਇੱਕ ਸਵਾਲ, ਇੱਕ ਐਡਵਰਟਾਈਜ਼ਮੈਂਟ ਆਂਦੀ ਸੀ, "कुछ दिन तो बिताओ punjab में।" अब तो ਕਹਿੰਦਾ, "आके तो दिखाओ punjab में।" ਅੰਬਾਨੀ ਸਾਹਿਬ ਨੂੰ ਲਿਖ ਕੇ ਭੇਜ ਦੇਣ। ਆ ਕਹਿੰਦੇ ਨਾ ਵੀ ਟਾਟਾ ਸਟੀਲ ਲੈ ਹੁਣ ਭੇਜਣ ਭਗਵੰਤ ਮਾਨ ਜੀ, "आके तो दिखाओ मेरे शेरो punjab में।" ਕਿਸ ਤਰ੍ਹਾਂ ਆਣਗੇ ਸਾਹਿਬ? ਕਿਸ ਤਰ੍ਹਾਂ ਸਾਡੇ ਫਸਲ ਬਾਹਰ ਜਾਊਗੀ? ਐਵੇਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਸਾਹਿਬ, ਬੱਚੇ ਮਰਵਾ ਰਹੇ ਸਾਹਿਬ। They are equally responsible. ਆ ਕਾਂਗਰਸ ਪਾਰਟੀ ਇਸ ਬੀਜੇਪੀ ਨੂੰ ਜਿਹੜੇ ਕੋਸਦੇ ਆ ਦਿਨੇ ਆਥਣੇ ਉੱਠ ਕੇ, ਇਹਨਾਂ ਨੂੰ ਕੋਸਣਾ ਜਿਹਨੂੰ ਚਾਹੀਦਾ, ਜਿਹਦੀ ਜ਼ਿੰਮੇਵਾਰੀ ਲੋਕਾਂ ਨੇ ਚੁਣ ਕੇ ਭੇਜਿਆ, ਉਹ ਹੈ ਵੀ ਸਰਕਾਰ ਨੂੰ ਜਵਾਬਦੇਹ ਬਣਾਓ। ਭਗਵੰਤ ਮਾਨ ਜੀ ਕਿੱਥੇ ਹੈ? ਇੱਥੇ ਰੱਖ ਗਰੰਟੀ। ਉਹ ਨਹੀਂ ਗੱਲ ਕਰਦੇ, ਹਲਾ ਹਲਾ ਕਰਕੇ ਹੁਣ ਬਾਹਰ ਆ ਜਾਣਗੇ। ਇਹਨਾਂ ਨੂੰ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਕੇਜਰੀਵਾਲ ਸਾਹਿਬ ਦੀ ਸਰਕਾਰ ਤੇ ਆ ਇਹਨਾਂ ਦੀ ਸਰਕਾਰ ਦੀ ਪਿੱਠੂ punjab ਕਾਂਗਰਸ ਪਾਰਟੀ ਸਭ ਬਰਾਬਰ ਦੇ ਗੁਨਾਹਗਾਰ ਹੈ ਸ਼ੁਭਕਰਨ ਦੀ ਮੌਤ ਦੇ ਅੰਦਰ। ਇਹਨਾਂ ਨੇ ਉਕਸਾ ਕੇ ਉਹਨੂੰ ਉੱਥੇ ਭੇਜਿਆ, ਹੱਲਾਸ਼ੇਰੀ ਦੇ ਕੇ। ਜਿਵੇਂ ਵੀ ਮਰਿਆ, ਜਿਨ੍ਹਾਂ ਲੋਕਾਂ ਨੇ ਮਾਰਿਆ, ਜੇ ਗੋਲੀ ਨਾਲ ਮਰਿਆ, ਕਿਹਨੇ ਮਾਰਿਆ, ਉਹਦੀ ਪੜਤਾਲ ਹੋਵੇ, ਉਸ ਬੰਦੇ ਦੇ ਉੱਤੇ ਕਾਰਵਾਈ ਹੋਵੇ ਤੇ ਇਹਦਾ ਵੀ ਸਪੀਕਰ ਸਾਹਿਬ ਜਵਾਬ ਦੇਣ। ਜਿੱਥੇ ਹਰਿਆਣੇ ਤੋਂ ਜਵਾਬ ਮੰਗੀ ਜਾਂਦੇ ਆ ਵੀ ਬਾਰਡਰ ਕਿਉਂ ਲਾਇਆ, ਮੈਂ ਇਹਨਾਂ ਤੋਂ ਜਵਾਬ ਮੰਗਦਾ। ਸਪੀਕਰ ਸਾਹਿਬ ਦੀ ਆ, this territory is under his jurisdiction. Sandhwan ਸਾਹਿਬ ਨੇ ਮੈਨੂੰ ਟਾਈਮ ਦਿੱਤਾ 10:30 ਵਜੇ ਦਾ, ਫਿਰ ਕਿਉਂ ਸਾਨੂੰ ਪੁਲਿਸ ਤੋਂ ਧੱਕੇ ਮਰਵਾਏ? ਉਹਦਾ ਜਵਾਬ ਦੇਣ। ਅੱਜ ਤਾਈਂ ਡਾਂਗਾਂ ਦੀ ਨੌਬਤ ਨਹੀਂ ਆਈ ਕੋਈ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਨ ਆਏ ਆ ਵੀ ਟਾਈਮ ਦੇ ਦਿਓ, ਇਸ ਵਿਧਾਨ ਸਭਾ 'ਚ ਡਰਾਮੇ ਨਾ ਕਰਾਓ, ਨਾਟਕ ਨਾ ਕਰਾਓ, ਗੱਲ ਕਰੋ punjab ਦੀ, punjab 'ਚ ਅਮਨ ਸ਼ਾਂਤੀ ਹੋਵੇ ਸਾਹਿਬ। punjab ਦੀ ਅਮਨ ਸ਼ਾਂਤੀ ਨੂੰ ਡਿਸਟਰਬ ਰੱਖਣ ਵਾਸਤੇ ਆ ਜਿਹੜੀ ਆ ਅਮਨ ਸ਼ਾਂਤੀ ਨੂੰ ਡਿਸਟਰਬ ਕਰਨ ਵਾਸਤੇ ਫਾਇਦਾ ਕਿਹਦਾ ਸਾਹਿਬ? ਮੈਂ ਕਿਸੇ ਇਹਦੇ ਨਾਲ ਵੋਟਾਂ ਦਾ ਫਾਇਦਾ ਨਹੀਂ, ਤੇ ਸੋਚ ਛੋਟੀ ਹੈ ਵੀ ਸਿਰ ਤੇ ਆਈ ਖੜੇ ਵੋਟਾਂ ਲੈ ਲਾਂਗੇ। ਫਾਇਦਾ ਪੜੋਸੀ ਮੁਲਕ ਦਾ ਸਾਹਿਬ, ਉਹਦੇ ਖਾਤੇ 'ਚ ਚੜਨਗੇ। That is it. ਹੁਣ ਦੱਸੋ।
बार बार बातें चल रही हैं कि अलायंस बीजेपी का अकाली दल का होने जा रहा है, क्या ये सच्चाई है? ये बिल्कुल अभी रूमर
देखो, मेरी आपसे बेनती है, you are unwittingly following into their trap. आज punjab का मुद्दा है साहब, आज मुद्दा punjab का है। आज किसान बॉर्डर पे मर रहा है, इंडस्ट्री अंदर बैठी मर रही है। किसान जो किन्नू वाला था अपनी फसल को देखे जा रहा है ਵੀ ਸੜੀ ਜਾਂਦੀ ਹੈ ਇੱਥੇ ਬੇਟ ਤੇ ਖੜੀ, ਕਿੱਥੇ ਲੈ ਕੇ ਜਾਈਏ। ਇਹ ਰੋਲੋ ਨਾ ਸਾਹਿਬ, ਟਾਈ ਅਪ ਹੁੰਦਾ ਹੈ, ਨਹੀਂ ਹੁੰਦਾ ਹੈ, ਆ ਹੋਇਆ ਪਿਆ ਨਾ, ਇਹਨਾਂ ਤੋਂ ਪੁੱਛੋ। ਆ ਜਿਹੜੇ ਅੰਦਰ ਬੈਠੇ ਆ, ਇਹਨਾਂ ਨੂੰ ਕਹੋ, ਸਪੀਕਰ ਸਾਹਿਬ ਨੂੰ ਇੱਕ ਆਹ ਵੀ ਕਹਿਣਾ ਸੀ ਵੀ ਇਹਨਾਂ ਨੂੰ ਇੱਧਰ ਦੇ ਦਿਓ ਸੀਟਾਂ, ਇੱਧਰ ਕਿਉਂ ਬਿਠਾ ਰੱਖਿਆ? Thank you, thank you.